ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਭੈਰਵ ਮਹੱਲਾ ਪੰਜਵਾ। ਮਨ ਤਨ ਰਾਤਾ RAM ਰੰਗ ਚਰਣੇ, ਸਰਬ ਮਨੋਰਥ ਪੂਰਨ ਕਰਨੇ। ਆਠ ਪਹਿਰ ਗਾਵਤ ਭਗਵੰਤ, ਸਤਿਗੁਰ ਦੀਨੋ ਪੂਰਾ ਮੰਤ। ਸੋ ਵਡਭਾਗੀ ਜਿਸ ਨਾਮ ਪਿਆਰ, ਤਿਸ ਕੈ ਸੰਗ ਤਰੈ ਸੰਸਾਰ। ਰਹਾਉ। ਸੋਈ ਗਿਆਨੀ ਜੇ ਸਿਮਰੈ ਏਕ, ਸੋ ਧਨਵੰਤਾ। ਜਿਸ ਬੁੱਧ ਵਿਵੇਕ, ਸੋ ਕੁਲਵੰਤਾ। ਜੇ ਸਿਮਰੈ ਸੁਆਮੀ, ਸੋ ਪਤਵੰਤਾ। ਜੇ ਆਪ ਪਛਾਨੀ, ਗੁਰ ਪ੍ਰਸਾਦ ਪਰਮ ਪਦ ਪਾਇਆ। ਗੁਣ ਗੋਪਾਲ ਦਿਨ ਰੈਣ ਧਿਆਇਆ। ਟੂਟੇ ਬੰਧਨ ਪੂਰਨ ਆਸਾ, ਹਰ ਕੇ ਚਰਨ ਰਿਦ ਮਾਹਿ ਨਿਵਾਸਾ। ਕਹੁ ਨਾਨਕ ਜਾ ਕੇ ਪੂਰਨ ਕਰਮਾ, ਸੋ ਜਨ ਆਇਆ ਪ੍ਰਭ ਕੀ ਸਰਣਾ। ਆਪ ਪਵਿੱਤ ਪਾਵਨ ਸਭ ਕੀਨੇ, RAM ਰਸਾਇਣ ਰਸਨਾ ਚੀਨੇ।
ਭੈਰਵ ਮਹੱਲਾ ਪੰਜਵਾ। ਨਾਮ ਲੈਤ ਕਿਛ ਬਿਗਨ ਨਾ ਲਾਗੈ, ਨਾਮ ਸੁਨਤ ਜਮ ਦੂਰਹੁ ਭਾਗੈ। ਨਾਮ ਲੈਤ ਸਭ ਦੁਖੈ ਨਾਸ, ਨਾਮ ਜਪਤ ਹਰ ਚਰਨ ਨਿਵਾਸ। ਨਿਰਬਿਘਨ ਭਗਤ ਭਜ।
ਭਗਤ ਤੇ ਵਿਸਰਾਮ ਲਾ ਦੋ। ਨਿਰਵਿਘਨ ਭਗਤ ਭਜ ਹਰ ਹਰ ਨਾਉ।
ਨਿਰਬਿਘਨ ਭਗਤ ਭਜ ਹਰ ਹਰ ਨਾਉ, ਰਸਕ ਰਸਕ ਹਰ ਕੇ ਗੁਣ ਗਾਉ। ਰਹਾਉ। ਹਰ ਸਿਮਰਤ ਕਿਛ ਚਾਖ ਨਾ ਜੋ ਹੈ, ਹਰ ਸਿਮਰਤ ਦੈਤ ਦੇਵ ਨਾ ਪੋਹੈ। ਹਰ ਸਿਮਰਤ ਮੋਹ ਮਾਨ ਨਾ ਬਧੈ, ਹਰ ਸਿਮਰਤ
ਹਾਂ, ਬਧੈ ਪੋਲਾ ਹੀ ਬੋਲਣਾ।
ਹਰ ਸਿਮਰਤ ਗਰਭ ਜੋਨ ਨਾ ਰੁੱਧੈ।
ਰੁਦੈ ਵੀ ਥੋੜਾ ਜਿਹਾ ਪੂਰਾ ਹੀ ਪੋਲਾ ਹੀ ਉਚਾਰਨ ਕਰਨਾ।
ਹਰ ਸਿਮਰਤ ਹਰ ਸਿਮਰਨ ਕੀ ਸਗਲੀ ਬੇਲਾ, ਹਰ ਸਿਮਰਨ ਬਹੁ ਮਾਹਿ ਅਕੇਲਾ। ਜਾਤ ਅਜਾਤ ਜਪੈ ਜਨ ਕੋਇ, ਜੋ ਜਾਪੈ ਤਿਸ ਕੀ ਗਤ ਹੋਇ। ਹਰ ਕਾ ਨਾਮ ਜਪੀਐ ਸਾਧ ਸੰਗ, ਹਰ ਕੇ ਨਾਮ ਕਾ ਪੂਰਨ ਰੰਗ। ਨਾਨਕ ਕਉ ਪ੍ਰਭ ਕਿਰਪਾ ਧਾਰ, ਸਾਸ ਸਾਸ ਹਰ ਦੇਹ ਚਿਤਾਰ।
ਭੈਰਵ ਮਹੱਲਾ ਪੰਜਵਾ। ਆਪੇ ਸਾਸਤ ਆਪੇ ਵੇਦ, ਆਪੇ ਘਟ ਘਟ ਜਾਣੈ ਭੇਦ। ਜੋਤ ਸਰੂਪ ਜਾ ਕੀ ਸਭ ਵਥ, ਕਰਨ ਕਾਰਨ ਪੂਰਨ ਸਮਰੱਥ।
ਪ੍ਰਭ ਕੀ ਓਟ ਗਹੋ ਮਨ ਮੇਰੇ। ਇਹ ਗਹੋ ਪਦ ਤੇ ਵਿਸਰਾਮ ਲਾਉਣਾ ਹੈ। ਚਰਨ ਕਮਲ ਗੁਰਮੁਖ ਆਰਾਧੋ, ਦੁਸ਼ਮਨ ਦੂਖ ਨਾ ਆਵੈ ਨੀਰੇ। ਰਹਾਉ। ਆਪੇ ਵਣ ਤ੍ਰਿਣ ਤ੍ਰਿਭਵਨ ਸਾਰ, ਜਾ ਕੈ ਸੂਤ ਪਰੋਇਆ ਸੰਸਾਰ। ਆਪੇ ਸਿਵ ਸ਼ਕਤੀ ਸੰਜੋਗੀ, ਆਪ ਨਿਰਵਾਣੀ ਆਪੇ ਭੋਗੀ। ਜਾਤ ਕਤ ਪੇਖਉ ਤਾਤ ਤਤ ਸੋਏ, ਤਿਸ ਬਿਨ ਦੂਜਾ ਨਾਹੀ ਕੋਏ। ਸਾਗਰ ਤਰੀਐ ਨਾਮ ਕੈ ਰੰਗ, ਗੁਣ ਗਾਵੈ ਨਾਨਕ ਸਾਧ ਸੰਗ। ਮੁਕਤ ਭੁਗਤ ਜੁਗਤ ਵਸ ਜਾ ਕੈ। ਇਹ ਵਿਸਰਾਮ, ਮੁਕਤ ਭੁਗਤ ਜੁਗਤ, ਇੱਥੇ ਵਿਸਰਾਮ ਲਾਉਣਾ ਹੈ। ਵਸ ਜਾ ਕੈ। ਊਣਾ ਨਾਹੀ ਕਿਛ ਜਨ ਤਾ ਕੈ। ਇਹ ਊਣਾ ਨਾਹੀ ਕਿਛ, ਇੱਥੇ ਵਿਸਰਾਮ ਲਾਉਣਾ ਹੈ। ਜਨ ਤਾ ਕੈ। ਕਰ ਕਿਰਪਾ ਜਿਸ ਹੋਏ ਸੋ ਪ੍ਰਸੰਨ, ਨਾਨਕ ਦਾਸ ਸੇਈ ਜਨ ਧੰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।